ਹੈਲੋ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ ਚੈਨਲ Malay sikho Punjabi ਦੇ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕੋਈ ਚੀਜ਼ ਕਿੱਦਾਂ ਖਰੀਦਣੀ ਹੈ ਤੁਸੀਂ, ਕੋਈ ਚੀਜ਼ ਕਿੱਦਾਂ ਸਿਲੈਕਟ ਕਰਨੀ ਹੈ ਤੁਸੀਂ ਅਤੇ ਉਹਦੇ ਪੈਸੇ ਕਿੱਦਾਂ ਦੇਣੇ ਆ। ਠੀਕ ਹੈ ਜੀ, ਉਹਦੇ ਬਾਰੇ ਦੱਸਾਂਗੇ। ਜਿੱਦਾਂ ਕਿ ਕਿਸੇ ਕਾਊਂਟਰ 'ਤੇ ਕਾਰਡ ਚੱਲਦਾ ਹੁੰਦਾ ਜਾਂ ਕੈਸ਼ ਦੇਣੇ ਆ ਜਾਂ ਕਾਊਂਟਰ ਕਿੱਥੇ ਆ, ਇੱਦਾਂ ਦੀਆਂ ਚੀਜ਼ਾਂ ਜਾਂ ਚੀਜ਼ ਸਿਲੈਕਟ ਕਰਨ ਵਾਸਤੇ, ਰੰਗ ਰੁੰਗ ਪੁੱਛਣ ਵਾਸਤੇ, ਹੋਰ ਹੈਗੀ ਇਹਦੇ ਬਾਰੇ, ਮਹਿੰਗੀ ਸਸਤੀ ਬਾਰੇ, ਇਹ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਮਲਈ ਦੇ ਵਿੱਚ ਇਹਨੂੰ ਕੀ ਕਹਿੰਦੇ ਨੇ। ਅਤੇ ਉਹਦੀ ਆਪਾਂ ਨਾਲ ਦੀ ਨਾਲ ਪੰਜਾਬੀ ਲਿਖਾਂਗੇ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਨਾਲ ਸਮਝ ਆ ਸਕੇ। ਠੀਕ ਹੈ ਜੀ, ਅਤੇ ਤੁਸੀਂ ਬੋਲ ਸਕੋ ਉੱਦਾਂ ਜਿੱਦਾਂ ਪੰਜਾਬੀ ਦੇ ਵਿੱਚ ਲਿਖਿਆ ਹੋਊਗਾ ਇੱਦਾਂ ਤੁਸੀਂ ਬੋਲ ਸਕੋ, ਤੁਹਾਡੀ ਆਵਾਜ਼ ਸਾਫ਼ ਹੋਊਗੀ, ਜ਼ੁਬਾਨ ਸਾਫ਼ ਹੋਊਗੀ ਤੁਹਾਡੀ। ਠੀਕ ਹੈ ਜੀ, ਅਤੇ ਜ਼ਿਆਦਾ ਸਮਾਂ ਤੁਹਾਡਾ ਨਾ ਲੈਂਦਾ ਹੋਇਆ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਠੀਕ ਹੈ ਜੀ, ਜਿੱਦਾਂ ਕਿ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, Saya mahu yang ini, Saya mahu yang ini। ਠੀਕ ਹੈ ਜੀ, ਮਲਈ ਦੇ ਵਿੱਚ Saya mahu yang ini Malay ਦੇ ਵਿੱਚ। ਠੀਕ ਹੈ ਜੀ, ਇਹਦੀ ਹੈਗੀ ਨਾਲ ਪੰਜਾਬੀ ਲਿਖੀ ਹੋਈ ਆ, Saya mahu yang ini। ਠੀਕ ਹੈ ਜੀ, ਇਹ ਸੇਮ ਆ ਮੇਲੇ ਮਲਈ ਮਲਈ ਦੀ ਭਾਸ਼ਾ ਪੰਜਾਬੀ ਦੇ ਵਿੱਚ ਇੱਦਾਂ ਬੋਲੀ ਜਾਂਦੀ ਆ। ਇਹ ਤਾਂ ਲਿਖਦੇ ਆ ਤਾਂ ਕਿ ਤੁਸੀਂ ਪੜ੍ਹ ਕੇ ਇਹ ਤੋਂ ਸਿੱਖ ਸਕੋ, ਤੁਹਾਡੀ ਜ਼ੁਬਾਨ ਸਾਫ਼ ਹੋ ਸਕੇ, ਨਾਲ ਦੀ ਨਾਲ ਬੋਲ ਸਕੋ। ਇਹਦਾ ਮਤਲਬ ਆ ਮੈਂ ਇਹ ਵਾਲਾ ਚਾਹੀਦਾ, ਸੌਰੀ ਮੈਨੂੰ ਇਹ ਵਾਲਾ ਚਾਹੀਦਾ। ਠੀਕ ਹੈ ਜੀ, ਮੈਨੂੰ ਇਹ ਵਾਲਾ ਚਾਹੀਦਾ। ਜਿਵੇਂ ਤੁਸੀਂ ਕਿਸੇ ਦੁਕਾਨ 'ਤੇ ਜਾ ਕੇ ਦੁਕਾਨਦਾਰ ਨੂੰ ਕਹੋਗੇ ਮੈਨੂੰ ਇਹ ਵਾਲਾ ਚਾਹੀਦਾ, ਤੁਸੀਂ ਕਹੋਗੇ Saya mahu yang ini। ਠੀਕ ਹੈ ਜੀ, ਮੈਨੂੰ ਇਹ ਵਾਲਾ ਚਾਹੀਦਾ। ਠੀਕ ਹੈ ਜੀ, ਅੱਗੇ ਆ ਗਿਆ Ada yang lain, ada ada yang lain। ਠੀਕ ਹੈ ਜੀ, ਅਤੇ ਇਹਦਾ ਕੀ ਮਤਲਬ ਆ ਪੰਜਾਬੀ ਦੇ ਵਿੱਚ? ਕੀ ਹੋਰ, ਕੀ ਕੋਈ ਹੋਰ ਡਿਜ਼ਾਇਨ ਜਾਂ ਰੰਗ ਹੈਗਾ? ਜੇ ਤੁਸੀਂ ਦੁਕਾਨਦਾਰ ਨੂੰ ਪੁੱਛਣਾ ਮਲਈ ਦੇ ਵਿੱਚ ਵੀ ਕੀ ਕੋਈ ਹੋਰ ਰੰਗ ਜਾਂ ਡਿਜ਼ਾਇਨ ਹੈਗਾ, ਜਿੱਦਾਂ ਬੰਦੇ ਦੀ ਡਿਮਾਂਡ ਹੁੰਦੀ ਆ, ਕੋਈ ਚੀਜ਼ ਪਸੰਦ ਆ ਜਾਵੇ ਮੋਲ 'ਚ ਜਾ ਕੇ ਜਾਂ ਕਿਤੇ ਕਿੱਡੇ 'ਤੇ ਜਾਂ ਪਾਸਰ ਦੇ ਵਿੱਚ ਜਾ ਕੇ। ਪਾਸਰ ਇੱਥੇ ਮਲਈ ਦੇ ਵਿੱਚ ਮਤਲਬ ਮੰਡੀ ਨੂੰ ਕਹਿੰਦੇ, ਜਿੱਦਾਂ ਮੰਡੀ ਲੱਗਦੀ ਆ ਆਪਣਾ, ਮੰਡੀ ਨੂੰ ਪਾਸਰ ਕਹਿੰਦੇ ਨੇ ਉਰੇ। ਠੀਕ ਹੈ ਜੀ, ਉੱਥੇ ਜਾ ਕੇ ਪੁੱਛਣਾ ਕੁਛ ਤੁਸੀਂ ਵੀ ਕੀ ਇਹਦੇ ਨਾਲ ਦਾ ਕੋਈ ਹੋਰ ਡਿਜ਼ਾਇਨ ਜਾਂ ਕੋਈ ਆਈਟਮ ਹੋਰ ਹੈਗੀ ਇਹਦੇ ਨਾਲ ਦੀ ਰੰਗ ਵਗੈਰਾ, ਉਹ ਤੁਸੀਂ ਪੁੱਛੋਗੇ Ada yang lain, ਵੀ ਹੋਰ ਹੈਗਾ ਕੋਈ ਡਿਜ਼ਾਇਨ ਇਹਦੇ ਨਾਲ ਦਾ ਰੰਗ। ਠੀਕ ਹੈ ਜੀ, ਅਤੇ ਅੱਗੇ ਆ ਗਿਆ Saya tengok dulu, Saya Tengok dulu। ਠੀਕ ਹੈ ਜੀ। ਇਹਦਾ ਮਤਲਬ ਆ ਪੰਜਾਬੀ ਦੇ ਵਿੱਚ ਮੈਂ ਪਹਿਲਾਂ ਦੇਖ ਰਿਹਾ ਹਾਂ। ਠੀਕ ਹੈ ਜੀ। ਜੇ ਤੁਸੀਂ ਦੇਖ ਰਹੇ ਹੋ ਪਹਿਲਾਂ, ਤੁਹਾਡੇ ਨਾਲ ਕੋਈ ਹੋਰ, ਮਤਲਬ ਹੋਰ ਕੋਈ ਆ ਕੇ ਦੇਖਣ ਲੱਗ ਗਿਆ, ਤੁਹਾਡੇ ਹੱਥੋਂ ਫੜੇ, ਜਿੱਦਾਂ ਆਪਾਂ ਜਿੱਦਾਂ ਕਹਿੰਦੇ ਯਾਰ ਮੈਂ ਦੇਖ ਰਿਹਾ ਵਾਂ ਨਾ, ਵੀ ਮੈਂ ਦੇਖ ਰਿਹਾ ਵਾਂ। ਠੀਕ ਹੈ ਜੀ। ਜੇ ਦੁਕਾਨਦਾਰ ਨੂੰ ਵੀ ਕਹਿ ਸਕਦੇ ਹੋ ਤੁਸੀਂ, ਠੀਕ ਹੈ ਜੀ, ਜੇ ਤੁਸੀਂ ਸਿਰਫ ਦੇਖ ਰਹੇ ਹੋ, ਠੀਕ ਹੈ, ਦੇਖਣਾ ਚਾਹੁੰਦੇ ਹੋ, ਜਿੱਦਾਂ ਕਹਿ ਦਈਏ ਵੀ ਮੈਂ ਦੇਖਣਾ ਚਾਹੁੰਦਾ ਪਹਿਲਾਂ, ਜਾਂ ਤੁਸੀਂ ਕੋਈ ਹੋਰ ਆ ਗਿਆ ਤੁਹਾਡੇ ਹੱਥੋਂ ਫੜੇ, ਜਾਂ ਕਿੱਦਾਂ ਕਹੇ ਵੀ ਮੈਂ ਉਹਨੂੰ ਉਹਨੂੰ ਵੀ ਤੁਸੀਂ ਕਹਿ ਸਕਦੇ ਹੋ ਵੀ ਮੈਂ ਪਹਿਲਾਂ ਦੇਖ ਰਿਹਾ ਵੀ। ਠੀਕ ਹੈ ਨੀ। ਇਹਦਾ ਮਤਲਬ ਇਹਦਾ ਹੈਗਾ ਮੈਂ ਪਹਿਲਾਂ ਦੇਖ ਰਿਹਾ ਹਾਂ, ਠੀਕ ਹੈ ਜੀ, ਪੰਜਾਬੀ ਦੇ ਵਿੱਚ। ਅਤੇ ਇਹਦੀ ਮਲਈ ਹੈ, ਮਲਈ ਦੇ ਵਿੱਚ ਹੈਗਾ Saya tengok dulu, ਮੈਂ ਪਹਿਲਾਂ ਦੇਖ ਰਿਹਾ ਹਾਂ। ਠੀਕ ਹੈ ਜੀ। ਇਹ ਸੀ ਇਹ ਚੀਜ਼ ਜਿਵੇਂ ਤੁਸੀਂ ਕੋਈ ਪਸੰਦ ਕਰਨੀ ਆ, ਜਿੱਦਾਂ ਤੁਸੀਂ ਦੁਕਾਨ 'ਤੇ ਜਾ ਕੇ ਚੀਜ਼ ਪਸੰਦ ਕਰਨੀ ਆ ਜਾਂ ਮੋਲ 'ਚ ਜਾ ਕੇ। ਠੀਕ ਹੈ ਜੀ। ਅੱਗੇ ਹੁਣ ਜੇ ਤੁਸੀਂ ਚੀਜ਼ ਪਸੰਦ ਕਰ ਲਈ ਤਾਂ ਤੁਸੀਂ ਲੈਣੀ ਆ ਉਹ, ਤੁਸੀਂ ਲਓਗੇ ਵੀ, ਤਾਂ ਉਹਦੀ ਕੀਮਤ ਪੁੱਛਣੀ ਆ। ਠੀਕ ਹੈ ਜੀ। ਕੀਮਤ ਪੁੱਛਣ ਵਾਸਤੇ ਕੀ ਕਹੋਗੇ ਤੁਸੀਂ? ਜਿਹੜੀ ਚੀਜ਼ ਤੁਹਾਨੂੰ ਪਸੰਦ ਆ ਗਈ, ਕੀਮਤ ਪੁੱਛਣ ਵਾਸਤੇ ਤੁਸੀਂ ਕਹੋਗੇ ਮਲਈ ਦੇ ਵਿੱਚ berapa, berapa, berapa harga ini, berapa harga ini। ਠੀਕ ਹੈ ਜੀ। ਇਸ ਦਾ ਮਤਲਬ ਆ ਪੰਜਾਬੀ ਵਿੱਚ ਇਸ ਦੀ ਕੀਮਤ ਕਿੰਨੀ ਹੈ। ਜੇ ਤੁਸੀਂ ਕੋਈ ਚੀਜ਼ ਪਸੰਦ ਕਰ ਲਈ, ਉਹਨੂੰ ਕਹੋਗੇ berapa harga ini, ਵੀ ਇਹਦੀ ਕੀਮਤ ਕਿੰਨੀ ਆ, ਇਸ ਦੀ ਕੀਮਤ ਕਿੰਨੀ ਹੈ, ਜਿਹੜੀ ਤੁਹਾਡੇ ਹੱਥ 'ਚ ਚੀਜ਼ ਹੋਊਗੀ ਜਿਹੜੀ ਤੁਸੀਂ ਪਸੰਦ ਕਰ ਲਈ। ਠੀਕ ਹੈ ਜੀ। ਅਤੇ ਠੀਕ ਹੈ ਜੀ। ਜੇ ਤੁਹਾਨੂੰ ਮਤਲਬ ਜਿੱਦਾਂ ਕੋਈ ਚੀਜ਼ ਦੁਕਾਨਦਾਰ ਦੱਸਦਾ ਵੀ ਇੰਨੇ ਦੀ ਆ, ਤੁਹਾਨੂੰ ਲੱਗਦਾ ਵੀ ਯਾਰ ਮਹਿੰਗੀ ਆ, ਠੀਕ ਆ, ਤਾਂ ਤੁਸੀਂ ਫਿਰ ਦੁਕਾਨਦਾਰ ਨੂੰ ਕਿੱਦਾਂ ਬੋਲੋਗੇ ਮਲਈ ਦੇ ਵਿੱਚ? Mahal sangat, mahal sangat। ਠੀਕ ਹੈ ਜੀ। ਆਪਣੇ ਸੰਗਤ ਮਤਲਬ ਸੰਗਤ ਨੂੰ ਕਹਿ ਦਿੰਦੇ ਆ ਜਿੱਦਾਂ ਗੁਰਦੁਆਰੇ ਜਾਂਦੀ ਆ, ਪਰ ਇਹ ਥੋੜ੍ਹਾ ਜਿਹਾ ਲਿਖਣ ਦੇ ਵਿੱਚ, ਬੋਲਣ ਦੇ ਵਿੱਚ ਡਿਫਰੈਂਟ ਆ। ਆਪਾਂ ਕਹਿੰਦੇ ਸੰਗਤ, ਹੈਗਾ ਸੰਗਤ। ਠੀਕ ਹੈ ਜੀ। Mahal sangat ਤੁਸੀਂ ਕਹੋਗੇ ਦੁਕਾਨਦਾਰ ਨੂੰ, ਇਹਦਾ ਮਤਲਬ ਪੰਜਾਬੀ ਦੇ ਵਿੱਚ ਬਹੁਤ ਮਹਿੰਗਾ ਹੈ। ਜੇ ਤੁਹਾਨੂੰ ਉਹ ਚੀਜ਼ ਮਹਿੰਗੀ ਲੱਗਦੀ ਆ ਤਾਂ ਤੁਸੀਂ ਉਹਨੂੰ ਕਹੋਗੇ mahal sangat Malay ਦੇ ਵਿੱਚ। ਜਾਣੀ ਦੀ ਪੰਜਾਬੀ, ਇਹਦੀ ਪੰਜਾਬੀ ਬਣਦੀ ਆ ਵੀ ਇਹ ਚੀਜ਼ ਬਹੁਤ ਮਹਿੰਗੀ ਆ, ਜੇ ਤੁਹਾਨੂੰ ਚੀਜ਼ ਮਹਿੰਗੀ ਲੱਗਦੀ ਆ। ਠੀਕ ਹੈ ਜੀ। Mahal sangat, ਬਹੁਤ ਮਹਿੰਗਾ ਹੈ ਕੋਈ ਵੀ ਚੀਜ਼। ਠੀਕ ਹੈ ਜੀ। ਅੱਗੇ ਆ ਗਿਆ, ਮਤਲਬ ਜੇ ਤੁਸੀਂ ਉਹਦਾ ਰੇਟ ਘਟਾਉਣਾ ਚਾਹੁੰਦੇ ਹੋ, ਤੁਸੀਂ ਦੁਕਾਨਦਾਰ ਨੂੰ ਕੀ ਕਹੋਗੇ ਵੀ ਹਾਂ ਵੀ ਇਹਦਾ ਰੇਟ ਘੱਟ ਕਰ ਦੇ ਯਾਰ, ਵੀ ਮਹਿੰਗੀ ਆ, ਜਿੱਦਾਂ ਕਹਦੇ ਆਪਾਂ ਉਹ, ਤੁਸੀਂ ਕਹੋਗੇ boleh Kurang, boleh kurang sikit, boleh kurang sikit। ਠੀਕ ਹੈ ਜੀ, ਥੋੜ੍ਹਾ ਘੱਟ ਕਰ ਸਕਦੇ ਹੋ? ਦੁਕਾਨਦਾਰ ਨੂੰ ਤੁਸੀਂ ਰਿਕੁਐਸਟ ਕਰ ਕਰ ਸਕਦੇ ਹੋ ਇੱਦਾਂ, ਠੀਕ ਹੈ ਜੀ, ਇਹਦੇ ਨਾਲ ਵੀ ਥੋੜ੍ਹਾ ਘੱਟ ਕਰ ਸਕਦੇ ਹੋ। ਦੁਕਾਨਦਾਰ ਦੀ ਮਰਜ਼ੀ ਅੱਗੇ ਕਰਨੀ ਨਾ ਕਰਨੀ, ਜਾਣੀ ਤੁਸੀਂ ਦੁਕਾਨਦਾਰ ਨੂੰ ਰਿਕੁਐਸਟ ਕਰ ਸਕਦੇ ਹੋ ਵੀ ਇਹ ਥੋੜ੍ਹੀ ਘੱਟ ਕਰ ਸਕਦੇ ਹੋ। ਠੀਕ ਹੈ ਜੀ, ਥੋੜ੍ਹਾ ਘੱਟ ਕਰ ਸਕਦੇ ਹੋ ਪੰਜਾਬੀ ਦੇ ਵਿੱਚ। ਮਲਈ ਦੇ ਵਿੱਚ boleh kurang sikit, boleh kurang sikit, ਥੋੜ੍ਹਾ ਘੱਟ ਕਰ ਸਕਦੇ ਹੋ। ਠੀਕ ਹੈ ਜੀ, ਅੱਗੇ ਦੁਕਾਨਦਾਰ ਦੀ ਮਰਜ਼ੀ ਘੱਟ ਕਰਨਾ ਨਹੀਂ ਕਰਨਾ, ਉਹ ਤੁਸੀਂ ਅੱਗੇ ਜਦ ਦੱਸਾਂਗੇ ਤੁਹਾਨੂੰ। ਜਿੱਦਾਂ ਹੁਣ ਤੁਸੀਂ ਅੱਗੇ ਮਤਲਬ ਇਹ ਲੈ ਲਈ ਚੀਜ਼ ਕਰ ਲਈ, ਫਿਰ ਜਿਹੜਾ ਅੱਗੇ ਤੁਸੀਂ ਜਿੱਦਾਂ ਮੋਲ 'ਚ ਜਾਂਦੇ ਹੋ, ਮੋਲ ਦੇ ਵਿੱਚ ਕਈ ਵਾਰ ਸੇਲਸਮੈਨ ਹੁੰਦੇ ਨੇ। ਠੀਕ ਹੈ ਜੀ, ਸੇਲਸਮੈਨ ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ ਕਾਊਂਟਰ ਕਿੱਧਰ ਆ, ਜਾਂ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇੱਥੇ ਕਾਊਂਟਰ 'ਤੇ ਜਾ ਕੇ ਵੀ ਇੱਥੇ ਕਾਰਡ ਚੱਲਦਾ ਕਿ ਨਹੀਂ, ਜੇ ਵੀ ਕਾਰਡ ਚੱਲਦਾ ਜਾਂ ਪੇਮੈਂਟ ਲਓਗੇ ਜਾਂ ਕਿੱਦਾਂ ਪੇਮੈਂਟ ਕਿੱਦਾਂ ਲਓਗੇ ਤੁਸੀਂ, ਠੀਕ ਹੈ ਨੀ। ਅਤੇ ਉਹ ਉਹਦੇ ਵਿੱਚ ਉਹ ਇੱਦਾਂ ਤੁਸੀਂ ਬੋਲੋਗੇ ਉਹਨੂੰ, ਠੀਕ ਹੈ ਜੀ, ਜਿੱਦਾਂ ਤੁਸੀਂ ਕਹੋਗੇ boleh guna card, boleh guna card, ਵੀ ਇੱਥੇ ਕਾਰਡ ਚੱਲਦਾ, ਕੀ ਕਾਰਡ ਚੱਲੇਗਾ? ਜਿੱਦਾਂ ਆਪਾਂ ਕਹਿ ਦਈਏ ਵੀ ਇੱਥੇ ਕਾਰਡ ਚੱਲਦਾ, ਕੀ ਮੇਰੇ ਕੋਲ ਕਾਰਡ ਆ ਵੀ ਇਹ ਚੱਲੂਗਾ ਇੱਥੇ? ਜੇ ਤੁਸੀਂ ਕਾਰਡ ਚਲਾਉਣਾ ਉੱਤੇ, ਤੁਸੀਂ ਕਹੋਗੇ boleh guna card, ਵੀ ਇੱਥੇ ਕਾਰਡ ਚੱਲਦਾ। ਠੀਕ ਹੈ ਜੀ। ਉੱਦੋਂ ਅੱਗੇ ਆ ਗਿਆ, ਜੇ ਤੁਸੀਂ ਮਤਲਬ ਕਿਸੇ ਨੂੰ ਪੁੱਛਣਾ ਵਾ, ਠੀਕ ਹੈ ਨੀ, ਜੇ ਤੁਸੀਂ ਕਿਸੇ ਨੂੰ ਪੁੱਛਣਾ ਬਈ ਕਾਊਂਟਰ ਕਿੱਧਰਲੇ ਪਾਸੇ, ਜਿੱਦਾਂ ਕਈ ਵਾਰੀ ਵੱਡੇ ਵੱਡੇ ਮੋਲ ਹੁੰਦੇ ਨੇ, ਉਹਨਾਂ ਵਿੱਚ ਪਤਾ ਨਹੀਂ ਲੱਗਦਾ ਵੀ ਕਾਊਂਟਰ ਕਿੱਧਰ ਨੇ, ਹੈ ਨਾ। ਵੱਡੇ ਮੋਲ ਬਹੁਤ ਨੇ ਉਰੇ ਮਲੇਸ਼ੀਆ ਦੇ ਵਿੱਚ, ਆਪਾਂ ਜਾਂਦੇ ਹਾਂ ਉਹ 'ਤੇ ਪਤਾ ਨਹੀਂ ਲੱਗਦਾ ਵੀ ਯਾਰ ਕਾਊਂਟਰ ਕਿੱਧਰ ਆ। ਕਈ ਉਹਨਾਂ ਦੇ ਰਾਹ ਮਤਲਬ ਜਿਹੜੇ ਹੁੰਦੇ ਨੇ, ਐਂਟਰੀ ਹੋਰ ਹੁੰਦੀ ਆ ਅਤੇ ਜਦ ਬਾਹਰ ਨਿਕਲਦੇ ਆ ਉਹ ਦੂਜਾ ਗੇਟ ਹੁੰਦੇ ਨੇ ਬਾਹਰ ਨਿਕਲਣ ਵਾਲੇ। ਜਿਹੜੇ ਗੇਟ ਤੋਂ ਐਂਟਰੀ ਹੁੰਦੀ ਆ ਉਹ ਗੇਟ ਤੋਂ ਵੱਡੇ ਮੋਲ ਮੋਲਾਂ ਦੇ ਵਿੱਚ ਬਾਹਰ ਲੋਕ ਘੱਟ ਨਿਕਲਦੇ ਨੇ। ਕਈ ਇੱਦਾਂ ਦੇ ਮੋਲ ਹੁੰਦੇ ਨੇ ਵੀ ਇੱਧਰਲੇ ਗੇਟ 'ਚੋਂ ਵੜ ਜਾਓ, ਪਰਲੇ ਗੇਟ 'ਚੋਂ ਨਿਕਲ ਜਾਓ। ਜਿਹੜੇ ਗੇਟ ਤੋਂ ਨਿਕਲਣਾ ਹੁੰਦਾ ਫਿਰ ਉਹ ਗੇਟ 'ਤੇ ਉੱਪਰ ਜ਼ਿਆਦਾਤਰ ਤਾਂ ਉਹਨਾਂ ਦੇ ਕਾਊਂਟਰ ਹੁੰਦੇ ਨੇ ਵੀ ਉਹ ਕਾਊਂਟਰ ਤੋਂ ਆਪਣੇ ਪੈਸੇ ਕਟਾਓ ਅਤੇ ਬਾਹਰ ਨਿਕਲ ਜਾਓ। ਠੀਕ ਹੈ ਜੀ, ਇਹ ਤੁਸੀਂ ਮਤਲਬ ਜਿਹੜਾ ਅੰਦਰ ਕੋਈ ਸੇਲਸਮੈਨ ਹੋਊਗਾ ਉਹਨੂੰ ਪੁੱਛੋਗੇ ਤੁਸੀਂ, ਠੀਕ ਹੈ ਜੀ, ਵੀ mana counter, mana counter। ਠੀਕ ਹੈ ਜੀ, ਮਾਨਾ ਕਾਊਂਟਰ, ਕਾਊਂਟਰ ਕਿੱਥੇ ਹੈ ਪੰਜਾਬੀ ਦੇ ਵਿੱਚ ਇਹਦਾ ਬਣਦਾ। ਜੇ ਤੁਸੀਂ ਪੁੱਛਣਾ ਕਿਸੇ ਨੂੰ ਵੀ ਕਾਊਂਟਰ ਕਿੱਥੇ ਹੈ, ਤੁਸੀਂ ਕਹੋਗੇ ਮਾਨਾ ਕਾਊਂਟਰ। ਕਾਊਂਟਰ ਆਪਾਂ ਆਪਾਂ ਕਾਊਂਟਰ ਬੋਲਦੇ ਹਾਂ ਸੀ ਦੇ ਨਾਲ, ਠੀਕ ਹੈ ਜੀ, ਇਹ ਬੋਲਦੇ ਨੇ ਕੇ ਦੇ ਨਾਲ ਮਲਈ ਦੇ ਵਿੱਚ। ਭਾਸ਼ਾ ਵੀ ਡਿਫਰੈਂਟ ਆ ਤਕਰੀਬਨ। ਜਿਵੇਂ ਆਪਾਂ ਇੰਗਲਿਸ਼ ਦੇ ਵਿੱਚ ਲਿਖਦੇ ਹਾਂ ਕਾਊਂਟਰ, ਸੀ ਦੇ ਨਾਲ ਲਿਖਦੇ ਹਾਂ ਆਪਾਂ ਕਾਊਂਟਰ, ਠੀਕ ਹੈ ਜੀ, ਸੀ ਲਾ ਕੇ ਮੂਹਰੇ। ਪਰ ਮਲਈ ਦੇ ਵਿੱਚ ਇੱਥੇ ਮਲੇਸ਼ੀਆ ਦੇ ਵਿੱਚ ਕਾਊਂਟਰ ਲਿਖਦੇ ਨੇ ਕੇ ਲਾ ਕੇ। ਬਹੁਤ ਇੱਦਾਂ ਦੇ ਭਾਸ਼ਾ ਨੇ ਇੱਥੇ, ਮਤਲਬ ਲਫ਼ਜ਼ ਨੇ ਇੱਦਾਂ ਦੇ ਜਿਨ੍ਹਾਂ ਦੇ ਵਿੱਚ ਆਪਾਂ ਕੁਛ ਹੋਰ ਲਾ ਕੇ ਲਿਖਦੇ ਹਾਂ, ਇਹ ਕੁਛ ਹੋਰ ਉਹ ਮਤਲਬ ਅੱਖਰ ਲਾ ਕੇ ਉਹਨੂੰ ਮੂਹਰੇ ਲਿਖਦੇ ਨੇ।
ਠੀਕ ਹੈ ਜੀ। ਇਹ ਤੁਸੀਂ ਜੇ ਲਿਖਣਾ ਵਾ, ਤੁਸੀਂ ਕੇ ਨਾਲ ਲਿਖੋਗੇ, K A U N T E R, ਠੀਕ ਹੈ ਜੀ। ਕਾਊਂਟਰ ਆਪਾਂ ਬੋਲਦੇ ਕਾਊਂਟਰ, ਇਹ ਬੋਲਦੇ ਕਾਊਂਟਰ, ਠੀਕ ਹੈ ਜੀ, ਕੇ ਦੇ ਨਾਲ, ਠੀਕ ਹੈ ਜੀ। ਅਤੇ ਅੱਗੇ ਆ ਗਿਆ, ਜਦ ਤੁਸੀਂ ਮਤਲਬ ਕਟਾ ਤੇ ਪੈਸੇ ਕਟਾ ਤੇ ਸਾਰਾ ਕੁਛ ਹੋ ਗਿਆ, ਜਿਵੇਂ ਤੁਸੀਂ ਬਾਹਰ ਨਿਕਲੋਗੇ, ਠੀਕ ਹੈ ਜੀ, ਉੱਥੋਂ ਕਾਊਂਟਰ ਤੋਂ ਪੈਸੇ ਕਟਾ ਕੇ ਬਾਹਰ ਨਿਕਲਣਗੇ ਅਤੇ ਆਪਾਂ ਅਗਲੇ ਨੂੰ ਕਹਾਂਗੇ ਵੀ ਤੁਹਾਡਾ ਧੰਨਵਾਦ, ਜਿੱਦਾਂ ਕਹਿੰਦੇ ਹੀ ਆ ਤਕਰੀਬਨ ਆਪਾਂ ਵੀ ਸ਼ੁਕਰੀਆ ਜਾਂ ਧੰਨਵਾਦ ਜਾਂ thanks ਵਗੈਰਾ। ਉਹਨੂੰ ਤੁਸੀਂ ਕਿੱਦਾਂ ਬੋਲਣਾ? ਉਹਨੂੰ ਤੁਸੀਂ ਕਹੋਗੇ ਤਰੀਮਾ, ਤਰੀਮਾ ਕਾਸੀ, ਤਰੀਮਾ ਕਾਸੀ। ਮਤਲਬ ਜਿਹੜਾ ਉੱਥੇ ਬਿੱਲ ਕੱਟ ਰਿਹਾ ਬੰਦਾ ਆਪਾਂ ਨੂੰ ਆਪਾਂ ਨੂੰ ਬਿੱਲ ਕੱਟ ਕੇ ਦੇਤਾ ਉਹਨੇ, ਆਪਾਂ ਬਾਹਰ ਨਿਕਲਣ ਲੱਗਿਆ, ਉਹ ਵੀ ਤੁਹਾਨੂੰ ਕਹੂਗਾ ਵੀ ਤੁਹਾਡਾ ਧੰਨਵਾਦ। ਤੁਸੀਂ ਵੀ ਉਹਨੂੰ, ਜੇ ਤੁਸੀਂ ਉਹ ਪਹਿਲਾਂ ਤੁਸੀਂ ਕਹਿਣਾ ਜਿੱਦਾਂ ਜਿੱਦਾਂ ਉਹਨੇ ਬਾਅਦ 'ਚ ਕਈ ਵਾਰ ਕਹਿੰਦਾ ਹੁੰਦਾ, ਜਿੱਦਾਂ ਤੁਸੀਂ ਪਹਿਲਾਂ ਉਹਨੂੰ ਕਹਿਤਾ, ਤੁਸੀਂ ਕਹੋਗੇ ਉਹਨੂੰ ਤਰੀਮਾ ਕਾਸੀ, ਤਰੀਮਾ ਕਾਸੀ, ਧੰਨਵਾਦ, ਠੀਕ ਹੈ ਜੀ। ਧੰਨਵਾਦ ਨੂੰ, ਪੰਜਾਬੀ ਦੇ ਧੰਨਵਾਦ ਨੂੰ ਮਲੇਸ਼ੀਆ ਵਿੱਚ ਕਹਿੰਦੇ ਨੇ ਤਰੀਮਾ ਕਾਸੀ, ਤਰੀਮਾ ਕਾਸੀ। ਇਹ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਪਹਿਲੀਆਂ ਵੀਡੀਓ ਦੇ ਵਿੱਚ ਵੀ ਵੀ ਧੰਨਵਾਦ ਨੂੰ ਉਰੇ ਕੀ ਕਹਿੰਦੇ ਨੇ ਮਲੇਸ਼ੀਆ ਦੇ ਵਿੱਚ। ਇਹ ਸੀ ਜੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।